ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੂਜਾ ਸੂਆ ਬੱਸੀ ਦੀ ਪ੍ਰੋਪਰ ਡਿਟੇਲ ਦਵਾਂਗੇ। ਅੱਜ ਆਪਾਂ 27 ਤਰੀਕ ਨੂੰ, 27 ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਕਵਰ ਕਰਨ ਦਾ ਟਾਈਮ 9:30 ਵਜੇ ਦਾ ਹੈਗਾ ਸੁਬਾਹ ਦਾ। ਜੇਰ ਇਹਦੀ ਪੈ ਚੁੱਕੀ ਆ, 4 ਘੰਟੇ ਪਹਿਲਾਂ ਇਹ ਸੂਈ ਆ। ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ ਬੱਚੀ ਦੀ। ਦੋ ਬੱਚੀਆਂ ਦਿਖਾਵਾਂਗੇ, ਉਹਦੀ ਜੇਰ ਹਜੇ ਪੈਣੀ ਆ, ਉਹ ਘੰਟਾ ਕੁ ਪਹਿਲਾਂ ਸੂਈ ਆ। ਇਹ ਐਚ ਬੱਸੀ ਆ ਗਈ, ਦੂਜਾ ਸੂਆ ਸੂਈ ਆ। ਪਹਿਲੇ ਸੂਏ 17-18 ਕਿਲੋ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਦਿੱਤਾ ਹੋਇਆ ਹੈਗਾ। ਥਣ ਸੋਹਣਾ ਲੱਗਿਆ ਹੋਇਆ ਗੁੱਲੇ ਵਾਲਾ ਪੂਰਾ, ਹੱਥਾਂ ਦੀ ਚਵਾਈ ਪੂਰੀ ਸੋਹਣੀ ਆ, ਦੇਖ ਸਕਦੇ ਹੋ ਸੋਹਣਾ ਥਣ ਲੱਗਿਆ ਹੋਇਆ ਹੈਗਾ। ਮਗਰ ਇਹਦੇ ਬੱਚਾ ਗਾ। ਦੂਸਰੀ ਸਾਈਡ ਤੋਂ ਵੀ ਹਵਾਨਾ ਚੈੱਕ ਕਰਾਵਾਂਗੇ। ਸੋਹਣਾ ਹਵਾਨਾ ਤਿਆਰ ਕੀਤਾ, ਤੋੜ ਕੇ ਵੀ ਦਿਖਾਵਾਂਗੇ। ਦੇਖ ਸਕਦੇ ਹੋ ਸੋਹਣਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੱਸੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਹਾਂਜੀ, ਬੈੜ ਦਾ ਤੋਰਾ ਦੇਖ ਸਕਦੇ ਹੋ ਤੁਸੀਂ। ਹੌਲੀ ਪੁੱਤ ਹੌਲੀ, ਘੁਮਾ ਲਾ ਘੁਮਾ ਲਾ ਮੇਰੇ ਬੰਨੇ ਲਿਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਚੰਗੀ ਸੇਵਾ ਦੇ ਨਾਲ 2-3 ਲੀਟਰ ਵੱਧ ਦੁੱਧ ਪਾ ਦੂਗੀ। ਪਹਿਲੇ ਵਾਲੇ ਸੂਏ ਨੂੰ 17-18 ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਪਹਿਲਾਂ ਦਿੱਤਾ ਹੋਇਆ ਹੈਗਾ। ਸੋਹਣਾ ਪ੍ਰਿੰਟ ਆ, ਜਾਨ ਵਾਲੀ ਬੱਚੀ ਆ। ਇਹ ਆ ਕਿ ਇੱਕ ਨੰਬਰ ਤੇ ਆ ਗਈ ਜੀ ਇਹ। ਅੱਗੇ 2 ਨੰਬਰ ਤੇ ਜਰਸੀ ਕ੍ਰਾਸ 'ਚ ਆ ਗਈ ਜੀ ਇਹ। ਇਹ ਹਜੇ ਹੁਣੀ ਸੂਈ ਆ, ਘੰਟਾ ਕੁ ਪਹਿਲਾਂ ਸੂਈ ਆ, ਇਹਦੀ ਜੇਰ ਹਜੇ ਪੈਣੀ ਆ। ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ। ਸੋਹਣਾ ਥਣ ਲੱਗਿਆ ਹੋਇਆ ਪੂਰਾ ਮੋਟਾ ਇਹਦੇ ਵੀ। ਹਵਾਨਾ ਤੁਸੀਂ ਦੇਖ ਸਕਦੇ ਹੋ, ਤੋੜ ਕੇ ਵੀ ਦਿਖਾਵਾਂਗੇ। ਇਹ 2 ਨੰਬਰ ਤੇ ਆ ਗਈ ਜੀ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਹੈ, ਕਾਲੇ ਰੰਗ 'ਚ ਇਹ। ਇਹ ਵੀ ਦੂਜਾ ਸੂਆ ਸੂਈ ਆ। ਇਹਨੇ ਪਲੂਣ ਨੇ 17-18 ਕਿਲੋ ਦੁੱਧ ਇਹਨੇ ਪਾਇਆ ਹੋਇਆ ਹੈਗਾ। ਸੋਹਣਾ ਥਣ ਲੱਗਿਆ ਹੋਇਆ, ਨੇੜੇ ਤੋਂ ਚੈੱਕ ਕਰਾ ਦੇਣਾ। ਦੇਖ ਸਕਦੇ ਹੋ ਸੋਹਣਾ ਥਣ ਆ ਪੂਰਾ ਮੁੱਠੀ ਵਾਲਾ ਗੈਪ 'ਚ ਲੱਗਿਆ ਹੋਇਆ। ਤੋੜ ਕੇ ਦਿਖਾ ਪੁੱਤ ਨੂੰ। ਇਹਦੇ ਮਗਰ ਬੱਚਾ ਹੈਗਾ ਜੀ। ਕੋਈ ਵੀ ਮੇਰਾ ਵੀਰ ਇਹਦੀ ਜੇਰ ਦੀ ਵੀਡੀਓ ਆਪਣੇ ਤੋਂ WhatsApp ਤੇ ਮੰਗਾ ਸਕਦਾ। ਘੰਟੇ ਕੁ ਤੱਕ ਇਹਦੀ ਜੇਰ ਪੈ ਜਾਣੀ ਹੈ। ਤੋਰ ਦੇ ਪੁੱਤ ਉਧਰ ਪਰਾਂ ਨੂੰ ਤੋਰ ਦੇ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਚੰਗੀ ਸੇਵਾ ਨਾਲ ਇਹ ਵੀ 20 ਤੋਂ ਪਾਰ ਦੁੱਧ ਪਾ ਜੂਗੀ। ਘੁਮਾ ਲਾ ਪੁੱਤ ਘੁਮਾ ਲਾ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਜਰਸੀ ਚ ਕ੍ਰਾਸ ਪੈਂਦੀ ਹੈ। ਲੈ ਚਲੋ ਉੱਥੇ ਬੱਚੇ ਕੋਲ ਹੀ ਲੈ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੱਸੀਆਂ ਪਸੰਦ ਹੋਈਆਂ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।